ਗੁਰੂਗ੍ਰਾਮ ਦੇ ਇੱਕ ਹੋਟਲ ਵਿੱਚ ਬੈਠ ਕੇ 6 ਕਸਟਮਰ ਖਾਣਾ ਖਾ ਰਹੇ ਸੀ। ਖਾਣਾ ਖਤਮ ਹੁੰਦਾ ਹੈ ਤੇ ਇੱਕ ਵੇਟਰ ਉਹਨਾਂ ਕੋਲ ਆ ਕੇ ਮਾਊਥ ਫਰੈਸ਼ਨਰ ਆਫਰ ਕਰਦਾ ਹੈ। ਇਹਨਾਂ ਕਸਟਮਰ ਵਿੱਚੋਂ ਇੱਕ ਕੋਲ ਬੱਚਾ ਸੀ, ਤਾਂ ਉਸ ਨੂੰ ਛੱਡ ਕੇ ਬਾਕੀ ਦੇ 5 ਕਸਟਮਰ ਮਾਊਥ ਫਰੈਸ਼ਨਰ ਖਾ ਲੈਂਦੇ ਨੇ। ਉਹਨਾਂ ਨੂੰ ਖਾਣ ਤੋਂ ਤੁਰੰਤ ਬਾਅਦ ਹੀ ਉਲਟੀਆਂ ਆਉਂਦੀਆਂ ਨੇ ਤੇ ਫਿਰ ਮੂੰਹ ਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈ। ਛੇਵਾਂ ਉਹ ਕਸਟਮਰ ਜਿਸ ਨੇ ਮਾਊਥ ਫਰੈਸ਼ਨਰ ਨਹੀਂ ਸੀ ਖਾਧਾ, ਉਹ ਪੁੱਛਦਾ ਹੈ ਵੀ ਤੂੰ ਸਾਨੂੰ ਕੀ ਖਵਾਇਆ? ਉਹ ਲਿਫਾਫਾ ਦਿਖਾਉਂਦਾ ਹੈ ਤਾਂ ਉਹਨਾਂ ਦੇ ਦੁਆਰਾ ਲਿਫਾਫਾ ਫੜ ਕੇ 100 ਨੰਬਰ ਤੇ ਕਾਲ ਕਰਕੇ ਪੁਲਿਸ ਬੁਲਾ ਲਈ ਜਾਂਦੀ ਹੈ ਤੇ ਨਾਲ ਹੀ ਉਹ ਹਸਪੀਟਲ ਵੀ ਪਹੁੰਚ ਜਾਂਦੇ ਨੇ। ਉੱਥੇ ਜਾ ਕੇ ਉਹਨਾਂ ਦੇ ਦੁਆਰਾ ਕਬਜ਼ੇ 'ਚ ਲੈਤਾ ਲਿਫਾਫਾ ਜਦੋਂ ਡਾਕਟਰ ਨੂੰ ਦਿਖਾਇਆ ਜਾਂਦਾ ਤਾਂ ਡਾਕਟਰ ਦੇ ਦੁਆਰਾ ਦੱਸਿਆ ਜਾਂਦਾ ਵੀ ਇਹ ਮਾਊਥ ਫਰੈਸ਼ਨਰ ਨਹੀਂ ਸੀ, ਬਲਕਿ ਸੁੱਕੀ ਬਰਫ਼ ਸੀ, ਯਾਨੀ ਡਰਾਈ ਆਈਸ। ਪਰ ਡਰਾਈ ਆਈਸ ਹੁੰਦੀ ਕੀ ਹੈ ਤੇ ਇਹ ਸਾਡੇ ਲਈ ਕਿੰਨੀ ਖਤਰਨਾਕ ਹੁੰਦੀ ਹੈ ਜਾਂ ਕੀ ਇਹ ਇਨਸਾਨ ਨੂੰ ਮਾਰ ਸਕਦੀ ਹੈ? ਸਭ ਤੋਂ ਪਹਿਲਾਂ ਦੱਸ ਦਈਏ ਵੀ ਡਰਾਈ ਆਈਸ ਜੇਕਰ ਇਨਸਾਨ ਨਿਗਲ ਜਾਵੇ ਤਾਂ ਇਹ ਉਸਦੇ ਸਰੀਰ ਅੰਦਰ ਮੋਰੀਆਂ ਕਰ ਸਕਦੀ ਹੈ ਜਾਂ ਅੰਦਰੋਂ ਸਰੀਰ ਨੂੰ ਪਾੜ ਸਕਦੀ ਹੈ। ਦਰਅਸਲ ਸਾਡੀ ਆਮ ਬਰਫ਼ ਦਾ ਟੈਂਪਰੇਚਰ 0 ਤੋਂ -20, -30 ਡਿਗਰੀ ਤੱਕ ਹੀ ਹੁੰਦਾ ਹੈ ਤੇ ਇਹ H2O ਯਾਨੀ ਪਾਣੀ ਤੋਂ ਬਣੀ ਹੋਈ ਹੁੰਦੀ ਹੈ ਤੇ ਜੇਕਰ ਅਸੀਂ ਇਸ ਨੂੰ ਨਿਗਲਦੇ ਹਾਂ ਤਾਂ ਇਹ ਅੰਦਰ ਜਾ ਕੇ ਪਿਘਲ ਜਾਂਦੀ ਆ ਤੇ ਜ਼ਿਆਦਾ ਟੈਂਪਰੇਚਰ ਨਾ ਹੋਣ ਕਰਕੇ ਇਹ ਸਰੀਰ ਨੂੰ ਨੁਕਸਾਨ ਨਹੀਂ ਕਰਦੀ। ਪਰ ਡਰਾਈ ਆਈਸ ਜਾਂ ਸੁੱਕੀ ਬਰਫ਼ ਪਾਣੀ ਤੋਂ ਨਹੀਂ, ਬਲਕਿ ਲਿਕੁਇਡ ਕਾਰਬਨ ਡਾਈਆਕਸਾਈਡ ਤੋਂ ਬਣਦੀ ਹੈ ਤੇ ਇਸ ਦਾ ਟੈਂਪਰੇਚਰ -78 ਡਿਗਰੀ ਤੋਂ ਵੀ ਜ਼ਿਆਦਾ ਘੱਟ ਹੁੰਦਾ ਹੈ। ਇਸੇ ਹੀ ਵਜ੍ਹਾ ਕਰਕੇ ਜਦੋਂ ਇਹ ਸਾਡੇ ਦੁਆਰਾ ਨਿਗਲੀ ਜਾਂਦੀ ਹੈ ਤਾਂ ਇਹ ਪਹਿਲਾਂ ਸਾਡੇ ਮੂੰਹ ਅੰਦਰ ਛਾਲੇ ਕਰਦੀ ਹੈ ਤੇ ਅੰਦਰ ਜਾ ਕੇ ਸਾਡੇ ਸਰੀਰ ਅੰਦਰ ਮੋਰੀਆਂ ਤੱਕ ਕਰ ਸਕਦੀ ਹੈ। ਇਸ ਤੋਂ ਇਲਾਵਾ ਡਰਾਈ ਆਈਸ ਕਾਰਬਨ ਡਾਈਆਕਸਾਈਡ ਤੋਂ ਬਣੀ ਹੁੰਦੀ ਹੈ, ਜਿਸ ਦਾ ਮਤਲਬ ਇਹ ਵੀ ਹੈ ਵੀ ਇਹ ਖੁਰਨ ਤੋਂ ਬਾਅਦ ਲਿਕੁਇਡ 'ਚ ਨਹੀਂ ਬਲਕਿ ਗੈਸ 'ਚ ਤਬਦੀਲ ਹੋ ਜਾਂਦੀ ਹੈ ਤੇ ਜੇ ਇਸ ਦੀ ਵੱਧ ਮਾਤਰਾ ਸਰੀਰ ਦੇ ਅੰਦਰ ਚਲੀ ਜਾਵੇ ਤਾਂ ਸਾਨੂੰ ਬਹੁਤ ਜ਼ਿਆਦਾ ਬਿਮਾਰ ਕਰ ਸਕਦੀ ਹੈ। ਤੇ ਇਸ ਤੋਂ ਇਲਾਵਾ ਜੇਕਰ ਇਹ ਖੁਰਨ ਤੋਂ ਬਾਅਦ ਸਾਡੇ ਫੇਫੜਿਆਂ ਦੇ ਵਿੱਚ ਇਹ ਗੈਸ ਚਲੀ ਜਾਵੇ ਤਾਂ ਇਨਸਾਨ ਨੂੰ ਬੇਹੋਸ਼ ਕਰਕੇ ਮਾਰ ਵੀ ਸਕਦੀ ਹੈ। ਇਸ ਦੀ ਵਰਤੋਂ ਚੀਜ਼ਾਂ ਨੂੰ ਫਰੀਜ਼ ਕਰਨ ਲਈ ਹੁੰਦੀ ਹੈ ਤੇ ਇਹ ਆਮ ਬਰਫ਼ ਦੀ ਤਰ੍ਹਾਂ ਗਿੱਲੀ ਨਹੀਂ ਹੁੰਦੀ ਤੇ ਆਮ ਤੌਰ ਤੇ ਸੁੱਕੀ ਬਰਫ਼ ਸੁਰੱਖਿਅਤ ਹੁੰਦੀ ਹੈ, ਪਰ ਇਸ ਦਾ ਤਾਪਮਾਨ ਘੱਟ ਹੋਣ ਦੀ ਵਜ੍ਹਾ ਦੇ ਕਾਰਨ ਫਰੋਸਟ ਬਾਈਟ ਜਾਂ ਕੋਲਡ ਬਰਨ ਯਾਨੀ ਕਿ ਠੰਡਕ ਦੇ ਨਾਲ ਚਮੜੀ ਦੇ ਜਲਣ ਵਰਗੀਆਂ ਦਿੱਕਤਾਂ ਹੋ ਸਕਦੀਆਂ ਨੇ। ਡਰਾਈ ਆਈਸ ਆਮ ਵੀ ਕਈ ਜਗ੍ਹਾਵਾਂ ਤੇ ਖਾਸ ਕਰ ਰੈਸਟੋਰੈਂਟ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਆਕਰਸ਼ਕ ਬਣਾਉਣ ਦੇ ਲਈ ਵਰਤੀ ਜਾਂਦੀ ਹੈ। ਇਸ ਤੋਂ ਇਲਾਵਾ ਇਸ ਦਾ ਇਸਤੇਮਾਲ ਵਿਆਹ ਸ਼ਾਦੀਆਂ 'ਚ ਧੂੰਆਂ ਫੈਲਾਉਣ ਦੇ ਲਈ ਵੀ ਕੀਤਾ ਜਾਂਦਾ ਹੈ। ਸੁੱਕੀ ਬਰਫ਼ ਤੋਂ ਇਲਾਵਾ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਆਕਰਸ਼ਿਤ ਬਣਾਉਣ ਲਈ ਜਾਂ ਫਿਰ ਠੰਡਾ ਕਰਨ ਲਈ ਲਿਕੁਇਡ ਨਾਈਟ੍ਰੋਜਨ ਦੀ ਵੀ ਵਰਤੋਂ ਕੀਤੀ ਜਾਂਦੀ ਹੈ। ਸਾਲ 2017 ਦੇ ਵਿੱਚ ਦਿੱਲੀ ਅੰਦਰ ਇੱਕ ਵਿਅਕਤੀ ਨੇ ਇੱਕ ਅਜਿਹਾ ਡਰਿੰਕ ਪੀ ਲਿਆ ਸੀ ਜਿਸ 'ਚ ਤਰਲ ਨਾਈਟ੍ਰੋਜਨ ਮੌਜੂਦ ਸੀ, ਜਿਸ ਕਰਕੇ ਉਸ ਨੂੰ ਢਿੱਡ 'ਚ ਸੋਜ, ਦਰਦ ਤੇ ਸਾਹ ਲੈਣ 'ਚ ਤਕਲੀਫ ਆਉਣ ਵਰਗੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਡਾਕਟਰ ਦਾ ਕਹਿਣਾ ਵੀ ਲਿਕੁਇਡ ਨਾਈਟ੍ਰੋਜਨ ਇੰਨੀ ਖਤਰਨਾਕ ਨਹੀਂ ਹੁੰਦੀ ਜਿੰਨੀ ਸੁੱਕੀ ਬਰਫ਼ ਖਤਰਨਾਕ ਹੁੰਦੀ ਹੈ। ਉਸ ਦਾ ਰੀਜ਼ਨ ਸਭ ਤੋਂ ਵੱਡਾ ਇਹ ਵੀ ਹੈ ਕਿ ਜਿਹੜੀ ਲਿਕੁਇਡ ਨਾਈਟ੍ਰੋਜਨ ਹੁੰਦੀ ਹੈ, ਸਾਡੇ ਸਰੀਰ ਦੇ ਵਿੱਚ ਜਲਦ ਤੋਂ ਜਲਦ ਹਜਮ ਹੋ ਜਾਂਦੀ ਹੈ, ਪਰ ਸੁੱਕੀ ਬਰਫ਼ ਨੂੰ ਠੰਡਾ ਹੋਣ ਦੇ ਵਿੱਚ ਅਤੇ ਸਾਡੇ ਸਰੀਰ ਦੇ ਮੁਤਾਬਕ ਢਲਣ ਦੇ ਵਿੱਚ ਬਹੁਤ ਜ਼ਿਆਦਾ ਸਮਾਂ ਲੈਂਦੀ ਹੈ। ਇਸੇ ਵਜ੍ਹਾ ਦੇ ਕਾਰਨ ਸਰੀਰ ਦੇ ਵਿੱਚ ਜਾ ਕੇ ਮੋਰੀਆਂ ਕਰ ਦਿੰਦੀ ਹੈ। ਇਸ ਤੋਂ ਇਲਾਵਾ ਡਾਕਟਰ ਦਾ ਕਹਿਣਾ ਵੀ ਇਹਨਾਂ ਦੋਨਾਂ ਹੀ ਚੀਜ਼ਾਂ ਦਾ ਇਸਤੇਮਾਲ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਕਰਨਾ ਖਤਰਨਾਕ ਹੋ ਸਕਦਾ ਹੈ। ਇਹ ਸੀ ਉਹ ਸੁੱਕੀ ਬਰਫ਼ ਦੀ ਕਹਾਣੀ ਜਿਹੜੀ ਕਿ ਉਹਨਾਂ ਕਸਟਮਰਸ ਦੇ ਦੁਆਰਾ ਉਸ ਹੋਟਲ ਦੇ ਵਿੱਚ ਖਾਧੀ ਗਈ ਤੇ ਉਸ ਤੋਂ ਬਾਅਦ ਉਸ ਦੇ ਸਟਾਫ ਦੇ ਉੱਤੇ ਕੇਸ ਆ ਜਿਹੜਾ ਉਹਨਾਂ ਦੇ ਦੁਆਰਾ ਰਜਿਸਟਰ ਵੀ ਕਰ ਦਿੱਤਾ ਗਿਆ ਸੀ। ਜੇਕਰ ਤੁਸੀਂ ਅਜਿਹੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।